ਦੇਖੋ, ਬੜੇ ਸ਼ਰਮ ਦੀ ਗੱਲ ਆ ਕਿ ਉਹ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਸਾਡੀ ਸਰਕਾਰ ਆਉਣ ਤੇ ਸਾਰੇ ਵਰਗ ਖੁਸ਼ ਰਹਿਣਗੇ, ਸਰਕਾਰਾਂ ਵੀ ਸੱਥਾਂ ਚੱਲਣਗੀਆਂ।
ਜਿਹੜਾ ਸਾਡਾ ਇਹ ਕਤਲੇਆਮ ਹੋ ਰਿਹਾ ਨਾ, ਇਹ ਸਾਰਾ ਹੋਣ ਦਾ ਕਾਰਨ ਹੀ ਹੈ, ਕੋਈ ਅੱਜ ਦਾ ਨਹੀਂ ਹੋ ਰਿਹਾ ਹੈ, ਬੜਾ ਲੰਮੇ ਸਮੇਂ ਤੋਂ ਹੋ ਰਿਹਾ ਹੈ।
ਬਕਾਇਦਾ ਤੌਰ ਤੇ ਸਾਡੇ ਸਰਪੰਚ ਨੇ ਆਪ ਦਰਖਾਸਤਾਂ ਵੀ ਐਸਐਸਪੀ ਸਾਹਿਬ ਨੂੰ ਦਿੱਤੀਆਂ ਹੋਈਆਂ ਸੀ ਕਿ ਮੈਨੂੰ ਇਸ M.L.A ਤੋਂ ਖਤਰਾ ਗਾ।
ਕਦੋਂ ਤੁਸੀਂ ਪਾਰਟੀਆਂ ਤੋਂ ਬਾਹਰ ਨਿਕਲ ਕੇ punjab ਦੀ ਗੱਲ ਕਰੋਗੇ? ਹਰੇਕ ਬੰਦਾ ਜਿਹੜਾ ਅਮੀਰ ਆ, ਤਕੜਾ ਬੰਦਾ, ਹਰੇਕ ਕਿਸੇ ਪਾਰਟੀ ਨਾਲ ਜੁੜਿਆ ਹੋਇਆ।
ਜਿੰਨਾ ਚਿਰ ਹਲਕਾ ਇੰਚਾਰਜ ਤੇ ਪਰਚਾ ਦਰਜ ਨਹੀਂ ਹੁੰਦਾ, ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਜਿਹੜਾ ਸਾਡਾ ਧਰਨਾ ਪ੍ਰਦਰਸ਼ਨ ਆ ਇਹ ਜਾਰੀ ਰਹੇਗਾ।
ਸਤਿ ਸ੍ਰੀ ਅਕਾਲ ਜੀ। ਇਸ ਟਾਈਮ ਅਸੀਂ ਬਰਨਾਲੇ ਦੇ ਕੋਲ ਪੈਂਦੇ ਪਿੰਡ ਸਹਿਣਾ ਦੇ ਵਿੱਚ ਆ, ਜਿੱਥੇ ਕਿ ਸੁੱਖਵਿੰਦਰ ਸਿੰਘ ਕਲਕੱਤਾ ਜੀ ਦਾ ਮਰਡਰ ਹੋ ਚੁੱਕਿਆ ਹੈ, ਜਿਸ ਦੇ ਸਬੰਧ ਦੇ ਵਿੱਚ ਕਈ ਦਿਨਾਂ ਤੋਂ ਧਰਨਾ ਚੱਲ ਰਿਹਾ ਹੈ। ਇਸ ਟਾਈਮ ਆਪਣੇ ਨਾਲ ਸਰਦਾਰ ਦੁੱਗਲ ਸਿੰਘ ਜੀ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਇਸ ਮਸਲੇ ਦਾ ਕੀ ਹੱਲ ਨਿਕਲਿਆ ਤੇ ਉਹ ਜਾ ਕੇ ਆਏ ਨੇ, ਕਿਸ ਦੇ ਨਾਲ ਮੀਟਿੰਗ ਕਰਕੇ ਆਏ ਨੇ ਜੀ।
ਦੇਖੋ, ਬੜੇ ਸ਼ਰਮ ਦੀ ਗੱਲ ਆ ਕਿ ਉਹ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਸਾਡੀ ਸਰਕਾਰ ਆਉਣ ਤੇ ਸਾਰੇ ਵਰਗ ਖੁਸ਼ ਰਹਿਣਗੇ, ਸਰਕਾਰਾਂ ਵੀ ਸੱਥਾਂ ਚੱਲਣਗੀਆਂ। ਅੱਜ ਬੜੇ ਸ਼ਰਮ ਨਾਲ ਸਿਰ ਝੁਕਦਾ ਗਾ ਜਦੋਂ ਅਸੀਂ ਦੇਖਦੇ ਹਾਂ ਕਿ ਸਾਡੇ punjab ਦਾ ਜਿਹੜਾ ਮੁੱਖ ਮੰਤਰੀ ਆ, ਇੱਕ ਨੌਜਵਾਨ ਦੀ ਲਾਸ਼ ਜਿਹੜੀ ਤਕਰੀਬਨ 4 ਦਿਨ ਹੋ ਗਏ ਇੱਥੇ ਪਈ ਆ। ਅਸੀਂ ਜਿਹੜੀ ਮੰਗ ਕੀਤੀ ਆ ਕਿ ਉਹਨਾਂ ਦੀ ਪਾਰਟੀ ਦੇ ਹਲਕਾ ਇੰਚਾਰਜ ਜਿਹਦਾ ਸ਼ਰੇਆਮ ਨਾਂ ਆਉਂਦਾ, ਪਹਿਲਾਂ ਵੀ ਉਸ ਹਲਕਾ ਇੰਚਾਰਜ ਨਾਲ ਸਾਡੇ ਸਰਪੰਚ ਦਾ ਜਿਹੜਾ ਡਿਸਪਿਊਟ ਚੱਲਦਾ ਸੀਗਾ, ਉਹਦੀਆਂ ਗਰਾਂਟਾਂ ਵੀ ਰੋਕੀਆਂ, ਉਹਨੂੰ ਮਰਵਾਉਣ ਦਾ ਯਤਨ ਵੀ ਕੀਤਾ। ਬਕਾਇਦਾ ਤੌਰ ਤੇ ਸਾਡੇ ਸਰਪੰਚ ਨੇ ਆਪ ਦਰਖਾਸਤਾਂ ਵੀ ਐਸਐਸਪੀ ਸਾਹਿਬ ਨੂੰ ਦਿੱਤੀਆਂ ਹੋਈਆਂ ਸੀ ਕਿ ਮੈਨੂੰ ਇਸ M.L.A ਤੋਂ ਖਤਰਾ ਗਾ, ਮੇਰੀ ਜਾਨ ਦੀ ਰੱਖਿਆ ਕੀਤੀ ਜਾਵੇ। ਪਰ ਬੜਾ ਦੁੱਖ ਹੁੰਦਾ ਕਿ ਅੱਜ ਜਦੋਂ ਸਾਰਾ ਪਰਿਵਾਰ ਕਹਿ ਰਿਹਾ ਗਾ, ਸਾਰੇ ਸਬੂਤ ਇਹ ਦੱਸ ਰਹੇ ਨੇ ਕਿ ਇਸ ਕਤਲ ਦੇ ਪਿੱਛੇ ਹਲਕਾ ਇੰਚਾਰਜ ਲਾਭ ਸਿੰਘ ਉਗੋਕੇ ਦਾ ਜਿਹੜਾ ਨਾਂ ਆਉਂਦਾ ਗਾ। ਅੱਜ ਜਿਹੜੀ ਸਾਡੀ ਇਸ ਜਿਹੜੀ ਕਮੇਟੀ ਬਣੀ ਆ, ਐਕਸ਼ਨ ਕਮੇਟੀ ਬਣੀ ਆ, ਉਹਦੀ ਅਸੀਂ ਮੀਟਿੰਗ ਐਸਐਸਪੀ ਸਾਹਿਬ ਤੇ ਡੀ ਸਾਹਿਬ ਨਾਲ ਬਰਨਾਲੇ ਕਰਕੇ ਆਏ ਆ। ਪਰ ਜਿਹੜੀ ਸਾਡੀ ਮੰਗ ਸੀਗੀ, ਮੇਨ ਮੰਗ ਇਹ ਸੀਗੀ ਕਿ ਜਿਹੜਾ ਇਹਨੂੰ ਲਾਭ ਸਿੰਘ ਨੂੰ ਇਸ ਦੇ ਵਿੱਚ ਇਨਵੋਲਵ ਕੀਤਾ ਜਾਵੇ, ਉਹ ਤੇ ਹਜੇ ਸਾਨੂੰ ਕੋਈ ਇਹਨਾਂ ਨੇ ਸ਼ੋਰਿਟੀ ਨਹੀਂ ਦਿੱਤੀ। ਇਹਨੂੰ ਦੇਖਦੇ ਹੋਏ ਸਾਡਾ ਜਿਹੜਾ ਲਗਾਤਾਰ ਧਰਨਾ ਚੱਲੂਗਾ, ਜਿੰਨਾ ਚਿਰ ਹਲਕਾ ਇੰਚਾਰਜ ਤੇ ਪਰਚਾ ਦਰਜ ਨਹੀਂ ਹੁੰਦਾ, ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਜਿਹੜਾ ਸਾਡਾ ਧਰਨਾ ਪ੍ਰਦਰਸ਼ਨ ਆ ਇਹ ਜਾਰੀ ਰਹੇਗਾ।
ਇਹ ਸਾਰਾ ਨਾ ਜਿਹੜਾ ਪ੍ਰੋਸੈਸ ਚੱਲੀ ਜਾਂਦਾ, ਪ੍ਰਸ਼ਾਸਨ ਨਾਲ ਬਾਰ-ਬਾਰ ਮੀਟਿੰਗਾਂ ਹੋਈ ਜਾਂਦੀਆਂ ਨੇਗੀਆਂ। ਜਿਹੜੀ ਸਾਰੀ ਪਰਿਵਾਰ ਦੀਆਂ ਮੰਗਾਂ ਨੇਗੀਆਂ, ਉਹ ਮੰਗਾਂ ਨੇਗੀਆਂ, ਜਿੰਨਾ ਟਾਈਮ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਓਨਾ ਟਾਈਮ ਅਸੀਂ ਸੰਘਰਸ਼ ਇਹ ਜਾਰੀ ਰਹੂਗਾ। ਇਹੀ ਕਹਿਣਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਨੌਜਵਾਨਾਂ ਨਾਲ ਹੋਰ ਨਾ ਜਿਹੜਾ ਘਟਨਾਵਾਂ ਵਾਪਰਨ। ਸਰਕਾਰਾਂ ਦਾ ਜਿਹੜਾ ਸਿਸਟਮ ਦਾ ਆਉਣ ਵਾਲੇ ਸਮੇਂ 'ਚ ਸਾਡਾ ਇਹ punjab ਸੁਧਰੇ, ਇਹੀ ਲੜਾਈ ਨੂੰ ਲੈ ਕੇ ਲੜ ਰਹੇ ਹਾਂ। ਇਹੀ ਲੜਾਈ ਹੈ ਸਾਡੀ ਰੋਜ਼ ਦੀ ਵੀ ਅਸੀਂ ਹਰ ਰੋਜ਼ ਕਹਿੰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਹੀ punjab ਦੇ ਨੌਜਵਾਨ ਨੂੰ ਧੱਕਾ ਹੁੰਦਾ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਕਿਹਨੇ ਖੜਨਾ? ਤੁਸੀਂ ਮੀਡੀਆ ਵਾਲੇ ਖੜ੍ਹੇ ਹੋ, ਸਾਰੇ ਇੱਥੇ ਭਾਈਚਾਰੇ punjab ਤੋਂ ਆ ਰਹੇ ਨੇ, ਧੰਨਵਾਦ ਕਰਦੇ ਹਾਂ ਜਿਹੜੇ ਇਨਸਾਫ ਲਈ ਖੜ੍ਹੇ ਹੋ। ਅੱਜ ਹੁਣ ਭੁੱਖੇ ਤਿਹਾਏ ਅੱਜ ਸਵੇਰ ਦੇ ਆ ਫਿਰਦੇ ਹਾਂ, ਹਨਾ। ਇਹੀ ਗੱਲਾਂ ਨੇਗੀਆਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਹੀ ਵਾਰ-ਵਾਰ ਬੇਨਤੀਆਂ ਕਰਦੇ ਆ ਵੀ ਲੋਕੋ ਉੱਠੋ, ਜਾਗੋ, ਇਕੱਠੇ ਹੋ। ਆ ਤੁਸੀਂ ਹੁਣ ਅੱਜ ਹੀ ਆਮ ਆਦਮੀ ਪਾਰਟੀ ਸਰਕਾਰ ਆ, ਕੱਲ੍ਹ ਨੂੰ ਕਾਂਗਰਸ ਦੀ ਆ ਜੂਗੀ ਜਾਂ BJP ਦੀ ਆ ਜੂਗੀ ਜਾਂ ਦੁਬਾਰਾ ਕਿਸੇ ਦੀ ਹੋਰ ਆ ਜੂਗੀ, ਦਲ ਦੀ ਆ ਜੂਗੀ, ਪਰ ਤੁਸੀਂ ਕਦੋਂ ਇਕੱਠੇ ਹੋਵੋਗੇ? ਜਿਹੜਾ ਸਾਡਾ ਇਹ ਕਤਲੇਆਮ ਹੋ ਰਿਹਾ ਨਾ, ਇਹ ਸਾਰਾ ਹੋਣ ਦਾ ਕਾਰਨ ਹੀ ਹੈ, ਕੋਈ ਅੱਜ ਦਾ ਨਹੀਂ ਹੋ ਰਿਹਾ ਹੈ, ਬੜਾ ਲੰਮੇ ਸਮੇਂ ਤੋਂ ਹੋ ਰਿਹਾ ਹੈ। ਪਰ ਇਹ ਰੁਕੂਗਾ ਕਦੋਂ? ਝੂਠੇ ਪਰਚੇ ਪੈਣੇ ਰੁਕਣਗੇ ਕਦੋਂ? ਹੁਣ ਤੁਸੀਂ ਇਹ ਦੇਖ ਲਓ, ਜਿਹੜਾ ਵੀ ਕੋਈ ਨੌਜਵਾਨ punjab ਦੀ ਗੱਲ ਕਰਦਾ, ਮੁੱਦਿਆਂ ਦੀ ਗੱਲ ਕਰਦਾ, ਉਹਦੇ ਉੱਪਰ ਝੂਠੇ ਪਰਚੇ ਨੇਗੇ। ਕਿੰਨਿਆਂ ਨੌਜਵਾਨਾਂ ਉੱਪਰ ਝੂਠੇ ਪਰਚੇ ਨੇ, ਨੌਜਵਾਨਾਂ ਉੱਪਰ NSA, ਹੋਰ ਜਿਹੜੀਆਂ ਦੇਖ ਲਓ, ਹਰ ਇੱਕ punjab ਦੇ ਜਿਹੜੇ ਕਿ ਕੋਈ punjab ਦੀ ਗੱਲ ਕਰਨ ਵਾਲਾ ਹਰ ਪੱਖੋਂ ਦਬਾਇਆ ਜਾਂਦਾ। ਪਿਛਲੀਆਂ ਸਰਕਾਰਾਂ ਦੀ ਗੱਲ ਕਰ ਲਓ, ਹੁਣ ਵਾਲੀ ਸਰਕਾਰਾਂ ਦੀ ਗੱਲ ਕਰ ਲਓ, ਇਹ ਕਾਰਨ ਕੀ ਹੈ? ਇਹਦਾ ਕਾਰਨ ਸਾਨੂੰ ਬਿਮਾਰੀ ਲੱਭਣੀ ਪੈਣੀ ਆ। ਕਾਰਨ ਸਭ ਨੂੰ ਪਤਾ ਕਿ ਅਸੀਂ ਆਪਸ ਦੇ ਵਿੱਚ ਪਾਟੇ ਹੋਏ ਹਾਂ। ਜਿਵੇਂ ਸਾਡੇ ਤੇ ਅੰਗਰੇਜ਼ ਲੰਮਾ ਸਮਾਂ ਰਾਜ ਕਰੀ ਗਏ, ਉਸ ਤਰ੍ਹਾਂ ਹੀ ਸਾਡੇ ਤੇ ਅੱਜ ਵੱਖ-ਵੱਖ ਪੋਲੀਟੀਕਲ ਬੰਦੇ, ਵੱਡੇ ਕਾਰਪੋਰੇਟ ਘਰਾਣੇ ਸਾਡੇ ਉੱਪਰ ਰਾਜ ਕਰ ਰਹੇ ਨੇ। ਕਾਰਪੋਰੇਟ ਘਰਾਣੇ ਕਿਵੇਂ ਰਾਜ ਕਰ ਰਹੇ ਨੇ? ਹੁਣ ਤੁਸੀਂ ਇਹ ਦੇਖ ਲਓ, ਸਾਡੇ ਸਭ ਤੋਂ ਵੱਧ ਜਿਹੜਾ ਪੌਣ ਪਾਣੀ ਤਬਾਹ ਕਰ ਰਿਹਾ ਰਜਿੰਦਰ ਗੁਪਤਾ, ਰਾਜ ਸਭਾ ਮੈਂਬਰ ਲਾਤਾ ਚੱਕ ਕੇ। ਦੱਸੋ ਕੀ ਆ ਹੁਣ? ਇਹੀ ਤਾਂ ਵੱਡੇ ਅਮੀਰ ਬੰਦੇ ਸਾਡੇ ਤੇ ਰਾਜ ਕਰ ਰਹੇ ਨੇਗੇ। ਇਹ ਸਾਰੀਆਂ ਗੱਲਾਂ ਨੂੰ ਸਾਨੂੰ ਸਮਝਣ ਦੀ ਜ਼ਰੂਰਤ ਆ। ਇਸ ਕਰਕੇ punjab ਦੇ ਲੋਕਾਂ ਨੂੰ ਬੇਨਤੀ ਆ ਵੀ ਕਦੋਂ ਜਾਗੋਗੇ, ਕਦੋਂ ਲਾਮਬੰਦ ਹੋਵੋਗੇ, ਕਦੋਂ ਤੁਸੀਂ ਪਾਰਟੀਆਂ ਤੋਂ ਬਾਹਰ ਨਿਕਲ ਕੇ punjab ਦੀ ਗੱਲ ਕਰੋਗੇ? ਹਰੇਕ ਬੰਦਾ ਜਿਹੜਾ ਅਮੀਰ ਆ, ਤਕੜਾ ਬੰਦਾ, ਹਰੇਕ ਕਿਸੇ ਪਾਰਟੀ ਨਾਲ ਜੁੜਿਆ ਹੋਇਆ, ਹਰੇਕ ਬੰਦਾ ਉਹ ਪਾਰਟੀ ਦਾ ਹੱਥ ਠੋਕਾ ਬਣਿਆ ਹੋਇਆ। ਇਹਨਾਂ ਨੂੰ ਇਹੀ ਬੇਨਤੀ ਕਰਦੇ ਆ ਵੀ ਜਦੋਂ ਤੁਸੀਂ ਇਹ ਚੀਜ਼ਾਂ ਤੋਂ ਪਾਰਟੀ ਚੋਂ ਬਾਹਰ ਨਿਕਲ ਕੇ ਕਿਸਾਨ, ਮਜ਼ਦੂਰ ਸਾਰੇ ਇੱਕ ਹੋਵੋਗੇ ਤਾਂ ਜਿਹੜਾ punjab ਦਾ ਭਲਾ ਹੋ ਸਕਦਾ ਇਹ ਆ।
ਮੈਂ ਇੱਕ ਹੋਰ ਲਾਸਟ ਗੱਲ ਤੁਹਾਡੇ ਨਾਲ ਕਰਨਾ ਚਾਹੁੰਦਾ, ਜੋ ਸੁਖਵਿੰਦਰ ਸਿੰਘ ਕਲਕੱਤਾ ਜੀ ਦੇ ਨਾਲ ਇਹ ਬੰਦਾ ਰਹਿੰਦਾ ਸੀ, ਜਿਹਨੇ ਜੋ ਵੀ ਕੀਤਾ, ਇਹ ਬੰਦੇ ਦਾ ਜਿਹੜਾ ਪੁਰਾਣਾ ਕਰੈਕਟਰ ਆ, ਜੋ ਪੁਲਿਸ ਦੱਸ ਰਹੀ ਆ, ਉਹ ਮਾੜਾ ਕਰੈਕਟਰ ਸੀ ਤੇ ਫਿਰ ਉਹਦੀਆਂ ਜ਼ਮਾਨਤਾਂ ਹੁੰਦੀਆਂ ਰਹੀਆਂ। ਉਹਨੂੰ ਮੰਨ ਪਿੰਡ ਦੇ ਵਿੱਚ 200 ਰੁਪਇਆ ਵੀ ਕਹਿੰਦੇ ਉਧਾਰਾ ਨਹੀਂ ਕੋਈ ਦਿੰਦਾ ਸੀ। ਉਹਦੇ ਕੋਲ ਅਸਲਾ ਵੀ ਆਇਆ, ਗੱਡੀ ਵੀ ਆਈ। ਇਹਦੇ ਪਿੱਛੇ ਤਾਂ ਫਿਰ ਕੋਈ ਨਾ ਕੋਈ ਬੜੀ ਸਾਜ਼ਿਸ਼ ਤਾਂ ਹੈ।
ਸਾਜ਼ਿਸ਼ਾਂ ਤਾਂ ਹੁੰਦੀਆਂ ਨੇਗੀਆਂ, ਤੁਹਾਨੂੰ ਹੋਰ ਸਾਜ਼ਿਸ਼ ਦੇ ਮਾਰੇ ਤਾਂ ਐਡਾ ਵੱਡਾ ਧਰਨਾ ਲੱਗਿਆ ਪਿਆ, ਹੋਰ ਕਾਹਦੇ ਲਈ ਲੱਗਿਆ ਹੋਇਆ?
ਅੱਛਾ ਜੀ,
ਜੇ ਹੁਣ ਇਹ ਨਾਰਮਲ ਗੱਲਾਂ ਹੁੰਦੀਆਂ ਫਿਰ ਧਰਨੇ ਕਾਹਤੋਂ ਲੱਗਦੇ? ਉਹੀ ਚੀਜ਼ ਲਈ ਤਾਂ ਧਰਨੇ, ਉਸ ਲਈ ਤਾਂ ਬੰਦੇ ਬੈਠੇ ਨੇ, ਉਸ ਲਈ ਤਾਂ ਲੋਕ ਸਾਰਾ punjab ਪਿੱਟੀ ਜਾਂਦਾ, ਉਸੇ ਚੀਜ਼ ਨੂੰ ਪਿੱਟੀ ਜਾਂਦਾ। ਇਹੀ ਤਾਂ ਇਸੇ ਕਰਕੇ ਤਾਂ ਸਾਡਾ ਜਿਹੜਾ ਇਹ ਸਾਰਾ ਸੰਘਰਸ਼ ਚੱਲ ਰਿਹਾ। ਇਹੀ ਕਾਰਨ ਆ ਵੀ ਇਹੀ ਗੱਲ ਕਰਕੇ ਸਾਡੇ ਲੋਕਾਂ ਨੂੰ ਹੀ ਬੇਨਤੀ ਆ ਵੀ ਅੱਜ ਕੁਝ ਬੰਦੇ ਆਮ ਆਦਮੀ ਪਾਰਟੀ ਨਾਲ ਜੁੜੇ ਨੇ, ਕੋਈ ਕਾਂਗਰਸ ਨਾਲ ਜੁੜੇ ਨੇ, ਕੁਝ BJP ਨਾਲ ਜੁੜੇ ਨੇ, ਕੁਝ ਕਿਸੇ ਦਲ ਨਾਲ ਜੁੜੇ ਨੇਗੇ, ਇਕੱਠੇ ਨਹੀਂ ਹੈਗੇ। ਤਾਂ ਕਰਕੇ ਭਰਾਵੋ ਸਾਨੂੰ ਅੱਡੋ ਪਾਟੀ ਕਰਕੇ ਆਪਸ ਦੇ ਵਿੱਚ ਪਾੜਿਆ ਜਾ ਰਿਹਾ, ਝੂਠੇ ਪਰਚੇ ਪਾ ਰਹੇ ਨੇ। ਇਹ ਸਾਰੀ ਸਥਿਤੀ ਇਹ ਆ, ਅਸੀਂ ਲੋਕ ਜਿਹੜਾ ਸਾਡੇ ਨੌਜਵਾਨਾਂ ਨਾਲ ਹੋ ਰਿਹਾ ਧੱਕਾ, ਅਸੀਂ ਲੋਕ ਵੀ ਜ਼ਿੰਮੇਵਾਰ ਆ। ਇਹ ਗੱਲ ਆ। ਧੰਨਵਾਦ ਬਾਈ।
ਇਹ ਸੀ ਆਪਣੇ ਭਾਨਾ ਸਿੱਧੂ ਜੀ, ਜੋ ਕਿ ਆਪਾਂ ਨੂੰ ਸਾਰੀ ਗੱਲਬਾਤ ਬਾਰੇ ਦੱਸ ਕੇ ਰਹੇ ਨੇ ਤੇ ਤੁਸੀਂ pendu tv ਨਾਲ ਗੱਲ ਕਰ ਰਹੇ ਸੀ। ਮੇਰੇ ਨਾਲ ਕੈਮਰਾਮੈਨ ਮਨਿੰਦਰ ਸਿੰਘ ਸਹਿਣੇ ਤੋਂ, ਬਰਨਾਲੇ ਤੋਂ। ਧੰਨਵਾਦ ਜੀ।